ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਮਨੁੱਖ ਨੂੰ ਕੁਦਰਤ ਵਾਲੇ ਦੀ ਕਿਰਪਾ ਤੋਂ ਬਿਨਾਂ ਬਖਸ਼ਿਸ਼ ਨਹੀਂ ਹੁੰਦੇ ਔਰ ਸਤ ਸੰਗਤ ਗੁਰੂ ਦੇ ਨਾਲ ਚੱਲਣਾ ਇਸ ਜੀਵਨ ਦਾ ਸਭ ਤੋਂ ਉੱਤਮ ਕਰਮ ਹੈ, ਸਭ ਤੋਂ ਉੱਤਮ ਲਾਹਾ ਹੈ। ਤਿੰਨ ਦਿਨ ਗੁਰੂ ਕੀ ਬਾਣੀ ਦੇ ਪ੍ਰਵਾਹ ਗੁਰਦੁਆਰਾ ਸਾਹਿਬ ਵਿਖੇ ਹੋਏ। ਪਾਠੀ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਸਾਹਿਬ Sri Guru Nanak Dev Ji ਮਹਾਰਾਜ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਵਿੱਚ ਅੱਜ ਪਿੰਡ ਧਨੋਆ ਤੋਂ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਨਿਹਾਲ। ਅਕਾਲ।
ਬਹੁਤ ਬਹੁਤ ਧੰਨਵਾਦ ਬਾਬੂ ਮਹਾਂਪੁਰਸ਼ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੈਂਬਰ, ਬਹੁਤ ਬਹੁਤ ਧੰਨਵਾਦ। ਅੱਜ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ, ਗੁਰੂ ਨਾਨਕ ਪਾਤਸ਼ਾਹ ਦੇ ਖੇੜੇ ਇਹਨਾਂ ਰਸਤਿਆਂ ਦੇ ਉੱਤੇ ਬਖਸ਼ਿਸ਼ਾਂ ਰਹਿਮਤਾਂ ਕਰ ਰਿਹਾ ਸਤਿਗੁਰੂ। ਨਾਮ ਦੀ ਨਗਰੀ ਨਜ਼ਰ ਨਿਹਾਲ। ਬੜੀ ਪਿਆਰ ਵਾਲੀ ਰੂਹ ਆ ਤੇ ਬੜੀ ਸੇਵਾ ਭਾਵਨਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਤਰੱਕੀਆਂ ਬਖਸ਼ਣ, ਚਰਨਾਂ ਦਾ ਪਿਆਰ ਬਖਸ਼ਣ। ਸੋ ਅੱਜ ਝੋਲੀਆਂ ਭਰਨ ਵਾਸਤੇ ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਬੋਲੇ, ਦੇਵਾ ਉਹ ਸੱਚ ਹੋ। ਤੇ ਬਾਬੇ ਨਾਨਕ ਦੇ ਬਚਨ, ਬਾਬੇ ਨਾਨਕ ਦੀ ਬਾਣੀ ਦੁਨੀਆ ਦੇ ਵਿੱਚ ਵੀ ਤੇ ਦਰਗਾਹ ਦੇ ਵਿੱਚ ਵੀ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਸਦਾ ਸੱਚ ਹੈ। ਔਰ ਵੀ ਸਦਾ ਰਹਿਣਾ। ਸੋ ਅੱਜ ਬਾਣੀ ਸਾਰੇ ਵਿਸ਼ਵ।
ਨੂੰ ਰਸਤਾ ਦਿਖਾ ਸਕਦੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਅਪਣਾਈਏ, ਖੁਸ਼ਹਾਲ ਤੰਦਰੁਸਤ ਹੋ ਸਕਦਾ। ਸੋ ਆਓ ਸਾਰੇ ਕਰੀਏ ਰਸਨਾ ਨੂੰ ਗੁਰੂ।
ਭਾਜੀ, ਸਾਰਾ ਫਰੇਮ ਖਰਾਬ ਕਰ ਭਾਜੀ।
ਮਾਸਟਰ ਸੱਜਣ ਸਿੰਘ ਤੇ ਉਹਨਾਂ ਦੀ ਟੀਮ ਆਰ ਸਤਿਕਾਰ ਮਾਨ ਪ੍ਰਵਾਨ ਕਰਨ। ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਦੀ ਸਰਬੱਤ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਅਸੀਂ ਪਿੰਡ ਧਨੋਆ, ਜਿੱਥੋਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਵੇਈ, ਜਿਸ ਨੂੰ ਕਾਲੀ ਵੇਈ ਦੇ ਨਾਲ ਯਾਦ ਕਰਦੇ ਆ, ਜਿਸ ਵਿੱਚ ਚੁੱਭੀ ਲਾ ਕੇ ਪਾਤਸ਼ਾਹ ਨੇ ਧੁਰ ਪਈ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦਾ ਆਗਾਜ਼, ਰੱਬੀ ਬਾਣੀ ਦਾ ਆਗਾਜ਼ ਹੋਇਆ। ਇਸ ਪਵਿੱਤਰ ਵੇਈ ਦੀ ਸ਼ੁਰੂਆਤ ਜਿਹੜੀ ਹੈ ਪਿੰਡ ਧਨੋਆ ਤੋਂ ਹੁੰਦੀ ਹੈ। ਸੋ ਅੱਗੇ ਲਗਾਤਾਰ ਹਰ ਸਾਲ ਇਥੋਂ nagarkirtan ਸੁਲਤਾਨਪੁਰ ਲੈ ਕੇ ਜਾਂਦੇ ਸੀ, ਪਰ ਹੁਣ ਲੰਬੇ ਰੁਝੇਵਿਆਂ ਕਰਕੇ ਜਿਹੜਾ ਹੈ ਇਹ ਚਾਰ nagarkirtan ਜਿਹੜੇ ਹੈ ਸੁਲਤਾਨਪੁਰ ਹੋ ਚੁੱਕੇ ਆ। ਇਹ ਪੰਜਵਾਂ nagarkirtan ਅੱਜ ਪਿੰਡ ਧਨੋਆ ਤੋਂ ਚੱਲ ਕੇ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਬੁੱਧੋ ਬਰਗਤ ਗਾਲੋ ਵਾਲੇ ਦੀ ਸਮਾਪਤੀ ਹੋਊਗੀ। ਸੋ ਬਹੁਤ ਇਤਿਹਾਸ ਦੇ ਨਾਲ ਜੁੜੀ ਹੋਈ ਪਵਿੱਤਰ ਵੇਈ, ਜਿਸ ਵਿੱਚ ਬਾਬੇ ਨਾਨਕ ਨੇ ਚੁੱਭੀ ਲਾਈ, ਜਿੱਥੋਂ ਬਾਣੀ ਦਾ ਆਗਾਜ਼ ਹੋਇਆ, ਜਿਸ ਪਵਿੱਤਰ ਵੇਈ ਤੋਂ ਬਾਬੇ ਨਾਨਕ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਉਦਾਸੀਆਂ ਦਾ ਆਰੰਭ ਕੀਤਾ। ਇਹਦੇ ਵਾਸਤੇ ਸਾਡੇ ਵਾਸਤੇ ਬੜੀ ਇਹ ਇਤਿਹਾਸਕ ਮਹੱਤਵਪੂਰਨ ਵੇਈ ਆ। ਤੇ ਇਹਦਾ ਇਹੀ ਸੁਨੇਹਾ ਹੈ ਕਿ ਜਿੰਨੇ ਇਹਦੇ ਆਲੇ ਦੁਆਲੇ ਪਿੰਡ ਰਹਿੰਦੇ ਆ, ਇਹਦੇ ਵਿੱਚ ਨਾ ਤਾਂ ਗੰਦਾ ਪਾਣੀ ਪਾਉਣ, ਨਾ ਇਹਦੇ ਵਿੱਚ ਕੂੜਾ ਕਰਕਟ ਸਿੱਟਣ, ਕਿਉਂਕਿ ਜੋ ਵੀ ਇੱਥੋਂ ਤੁਸੀਂ ਇਹਦੇ ਵਿੱਚ ਪਾਓਗੇ ਉਹ ਸੁਲਤਾਨਪੁਰ ਲੋਧੀ ਪਹੁੰਚਣਾ। ਉੱਥੇ ਗੁਰਸੰਗਤਾਂ ਅਦਬ ਸਤਿਕਾਰ ਸਨਮਾਨ ਸਹਿਤ ਇਹਦੇ ਅੰਮ੍ਰਿਤ ਜਲ ਦੀ ਚੋਲੀ ਵੀ ਲੈਂਦੀ ਹੈ, ਇਹਦੇ ਵਿੱਚ ਇਸ਼ਨਾਨ ਵੀ ਕਰਦੀ ਹੈ। ਸੋ ਇਸ ਵਾਸਤੇ ਇਹ ਸੁਨੇਹਾ ਜਿਹੜਾ ਹੈ ਜਗਤ ਜਲੰਦੇ ਨੂੰ ਪਾਤਸ਼ਾਹ ਨੇ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਜੇਕਰ ਇਹਨਾਂ ਬਚਨਾਂ ਤੇ ਅਮਲ ਹੋ ਜਾਏ ਤੇ ਅੱਜ ਜਿਹੜਾ ਸਾਰਾ ਵਿਸ਼ਵ ਗਲੋਬਲ ਵਾਰਮਿੰਗ ਦੇ ਮਾਰ ਹੇਠ ਆ, ਇਹਨਾਂ ਬਚਨਾਂ ਤੇ ਅਮਲ ਕਰਨ ਦੇ ਨਾਲ ਸਾਰਾ ਸੰਸਾਰ ਸੁਖੀ ਵਸ ਸਕਦਾ ਤੇ ਬਾਬੇ ਨਾਨਕ ਦੇ ਸੁਨੇਹੇ ਦੀ ਅੱਜ ਸਾਰੇ ਵਿਸ਼ਵ ਨੂੰ ਲੋੜ ਆ। ਸੋ ਉਹ ਸਾਨੂੰ ਉਹਨਾਂ ਦਾ ਉਪਦੇਸ਼ ਜਿਹੜਾ ਹੈ ਅਪਣਾਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਜਿਹੜਾ nagarkirtan ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਿੰਡ ਧਨੋਆ ਤੋਂ, ਪਿੰਡ ਟੇਰਕਿਆਣੇ ਤੋਂ ਹੁੰਦਾ ਹੋਇਆ, ਹਿੰਮਤਪੁਰ ਤੋਂ ਹੁੰਦਾ ਹੋਇਆ ਬੁੱਧੋ ਬਰਕਤ ਗਾਲੋਵਾਲ ਵਿਖੇ ਅੱਜ ਜਾ ਰਿਹਾ। ਉਹਦੀ ਅੱਜ ਸ਼ੁਰੂਆਤ ਜਿਹੜੀ ਹੋਈ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਇੱਥੋਂ ਜਿਹੜੀ ਰੀਤ ਤੋਰੀ ਹੈ nagarkirtan ਦੀ, ਇੱਥੋਂ ਜਿਹੜੀ ਪਵਿੱਤਰ ਵੇਈਂ ਲੰਘਦੀ ਉਹਦੀ ਸਫਾਈ ਦੀ ਜਿਹੜੀ ਉਹਨਾਂ ਨੇ ਆਰੰਭਤਾ ਕੀਤੀ ਸੀ ਔਰ ਅੱਜ ਬਹੁਤ ਲੋਕ ਉਸ ਚੀਜ਼ ਦਾ ਜਿਹੜਾ ਫਾਇਦਾ ਆ ਸਾਡੇ ਇਲਾਕੇ ਨੂੰ ਉਹਦਾ ਹੋ ਰਿਹਾ, ਸੰਗਤ ਨੂੰ ਹੋ ਰਿਹਾ। ਸੋ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ nagarkirtan ਦੀ ਜਿਹੜੀ ਆਰੰਭਤਾ ਹੋਣ ਜਾ ਰਹੀ ਹੈ। ਔਰ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ SGPC ਦੇ ਮੈਂਬਰ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ ਚੱਕ, ਬਹੁਤ ਸਤਿਕਾਰਯੋਗ ਸਾਬਕਾ ਮੈਂਬਰ ਸਾਹਿਬ ਸਰਦਾਰ ਹਰਬੰਸ ਸਿੰਘ ਜੀ ਮੰਝਪੁਰ ਸਾਹਿਬ ਔਰ ਇਸ ਪਿੰਡ ਦੀ ਸਾਰੀ ਸੰਗਤ ਦਾ, ਖਾਸ ਕਰਕੇ ਸਰਦਾਰ ਸਤਨਾਮ ਸਿੰਘ ਜੀ ਧਨੋਆ ਇਸ ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਦਾ, ਪਿੰਡ ਵਾਸੀਆਂ ਦਾ, ਇਲਾਕੇ ਦੀ ਸੰਗਤ ਦਾ, ਆਲੇ ਦੁਆਲੇ ਦੀਆਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਹਰ ਸਾਲ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਆ ਇਸ nagarkirtan ਦੇ ਵਿੱਚ ਦਿੰਦੇ ਆ। ਔਰ ਖਾਸ ਕਰਕੇ ਧੰਨਵਾਦ ਕਰਦੇ ਹਾਂ ਬਾਬਾ ਜੀ ਉਹਨਾਂ ਦਾ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਆ ਕੇ ਸਾਨੂੰ ਜਿਹੜੇ ਆਪਣੇ ਬਚਨ ਵੀ ਸਾਂਝੇ ਕਰਦੇ ਆ ਔਰ ਸਿੱਖਿਆ ਵੀ ਦਿੰਦੇ ਆ ਕਿ ਜਿਹੜਾ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ ਲੋਕ ਨੇ ਉਹਨਾਂ ਤੋਂ ਜਾਗਰੂਕ ਰਹੀਏ ਔਰ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ। ਔਰ ਅਸੀਂ ਵੀ ਔਰ ਇਲਾਕੇ ਦੀ ਜਿਹੜੀ ਮੰਗ ਆ ਕਿ ਪਵਿੱਤਰ ਵੇਈਂ ਦੇ ਨਾਲ ਨਾਲ ਜਿਹੜਾ ਰੋਡ ਆ ਉਹ ਬਣਨਾ ਚਾਹੀਦਾ। ਬਾਬਾ ਜੀ ਹੁਣ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਆ, ਅਸੀਂ ਵੀ ਉਹਨਾਂ ਤੋਂ ਮੰਗ ਕਰ ਰਹੇ ਹਾਂ ਔਰ ਸਰਕਾਰ ਦੇ ਨਾਲ ਹੋਣ ਦੇ ਨਾਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਉਹ ਰੋਡ ਆ ਉਹਦੀ ਸਾਨੂੰ ਪ੍ਰਵਾਨਗੀ ਆਏ, ਅਸੀਂ ਭੇਜੀ ਹੋਈ ਹੈ ਉਹ ਸੜਕ ਔਰ ਬਹੁਤ ਜਲਦੀ ਜਦੋਂ ਪ੍ਰਵਾਨਗੀ ਆਉਂਦੀ ਹੈ ਤਾਂ ਇਲਾਕੇ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਰਾਹਤ ਹੈ ਉਹ ਸੜਕ ਦੀ ਜਿਹੜੀ ਆ ਉਹ ਮਿਲਣੀ ਹੈ। ਸੋ ਬਹੁਤ ਬਹੁਤ ਪਹਿਲੇ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਜ ਪਿੰਡ ਧਨੋਆ ਤੋਂ ਜੋ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਜੋ nagarkirtan, ਉਹਦੀ ਸ਼ੁਰੂਆਤ ਅਸੀਂ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਉਹ ਸ਼ੁਰੂ ਹੋ ਰਹੀ ਹੈ। ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਉਚੇਚੇ ਤੌਰ ਤੇ ਜਿਨ੍ਹਾਂ ਨੇ ਵੇਈਂ ਦਾ ਸਾਰਾ ਕਾਰਜ ਕੀਤਾ, ਇਹ ਵੇਈਂ ਜਿਹੜੀ ਬਿਲਕੁਲ ਇੱਕ ਡੰਪ ਬਣ ਗਿਆ ਸੀ, ਉਸ ਡੰਪ ਨੂੰ ਅੱਜ ਚਾਲੂ ਹਾਲਤ ਵਿੱਚ ਲਿਆਂਦਾ। ਚਾਲੂ ਹਾਲਤ ਲਿਆ ਕੇ ਇਕੱਲਾ ਇਹ ਨਹੀਂ ਹੈ, ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਦੁਨੀਆ ਵੱਸਦੀ ਹੈ ਉਹਨਾਂ ਨੇ ਇਸ ਵੇਈਂ ਦੀ ਇੱਕ ਐਗਜ਼ਾਮਪਲ ਲਈ। ਤੇ ਮੈਂ ਜਿੱਥੇ ਇਹ ਸੰਤ ਬਲਬੀਰ ਸਿੰਘ ਜੀ, ਇਹਨਾਂ ਦੇ ਸਾਰੀ ਟੀਮ ਦਾ ਜਿੱਥੇ ਇੱਥੇ ਪਿੰਡ ਦੇ ਵਿੱਚ ਆਉਣ ਤੇ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦਾ ਵੀ ਹਰ ਸਾਲ ਬੜਾ ਸਮਾਂ ਕੱਢਦੇ ਆ ਇਸ ਸਮੇਂ ਦੇ, ਇਸ ਦਿਨ ਦੇ ਉੱਪਰ ਇੱਥੋਂ nagarkirtan ਚੱਲਦਾ। ਪਹਿਲਾਂ ਤਾਂ ਅਸੀਂ ਜਾਂਦੇ ਹੁੰਦੇ ਸੀ, ਜਿੱਦਾਂ ਬਾਬਾ ਜੀ ਨੇ ਦੱਸਿਆ, ਸੁਲਤਾਨਪੁਰ ਲੋਧੀ ਤੱਕ 4 ਦਿਨ ਦਾ ਪ੍ਰੋਗਰਾਮ ਹੁੰਦਾ ਸੀ। ਬਾਅਦ ਦੇ ਵਿੱਚ ਜਦੋਂ ਇਹ ਰਾਜ ਸਭਾ ਮੈਂਬਰ ਬਣ ਗਏ, ਇਹਨਾਂ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਤੇ ਹੁਣ ਅਸੀਂ ਇਹ ਜਿਹੜਾ ਹੈ ਇਹਨਾਂ ਨੇ ਮਤਲਬ ਭਾਗਾਂ ਦੇ ਵਿੱਚ ਵੰਡ ਲਿਆ। ਅੱਜ ਦਾ ਇਹ ਜਿਹੜਾ nagarkirtan ਆ, ਇੱਥੋਂ ਚੱਲ ਕੇ ਹਿੰਮਤਪੁਰ, ਸਾਡਾ ਆਪਣਾ ਟੇਰਕਿਆਣਾ ਪਿੰਡ, ਸਤਾਬਕੋਟ, ਛੁਰੀਆਂ, ਇਹ ਸਾਰੇ ਪਿੰਡਾਂ ਤੇ ਹੁੰਦਾ। ਗੱਲੋਵਾਲ ਸ਼ਾਮ ਨੂੰ ਜਾ ਕੇ ਸਮਾਪਤ ਹੋਏਗਾ। ਸਾਡੇ ਪਿੰਡ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਤੇ ਸਮਝਦੇ ਹਾਂ ਇਹ ਬਈ ਕਰਕੇ ਸਾਡੇ ਪਿੰਡ ਦਾ ਨਾਂ ਵੀ ਇਹਦਾ ਧਨੋਆ ਨਹੀਂ ਰਹਿ ਗਿਆ, ਧੰਨ ਹੋਆ ਹੋ ਗਿਆ। ਅਸੀਂ ਇਹਨਾਂ ਦਾ ਸ਼ੁਕਰਾਨਾ ਅਦਾ ਕਰਦੇ ਹਾਂ। ਤੇ ਇਹਦੇ ਵਿੱਚ ਤਕਰੀਬਨ ਅਸੀਂ ਜਦੋਂ ਦੇ ਦੇਖਣ ਦੇ ਹਾਂ, ਅੱਜ 26 ਸਾਲ ਹੋ ਗਏ ਜਦੋਂ ਦੀ ਬਈ ਦੀ ਕਾਰ ਸੇਵਾ ਸ਼ੁਰੂ ਹੋਈ ਹੈ, ਉਦੋਂ ਤੋਂ ਹੀ nagarkirtan ਸ਼ੁਰੂ ਹੋਏ ਆ। ਤੇ ਇੱਥੇ ਕੋਈ ਨਾ ਕੋਈ ਸਾਡੇ ਜਿਹੜੇ ਮੰਤਰੀ ਪੰਜਾਬ ਸਰਕਾਰ ਦੇ, ਪੰਜਾਬ ਸਰਕਾਰ ਦੇ ਐਮਐਲਏ, ਪੰਜਾਬ ਸਰਕਾਰ ਦੀਆਂ ਚੰਗੀਆਂ ਸ਼ਖਸੀਅਤਾਂ ਉਹ ਆਉਂਦੀਆਂ ਰਹੀਆਂ। ਤੇ ਅੱਜ ਘੁੰਮਣ ਸਾਹਿਬ ਸਾਡੇ ਕੋਲ ਆਏ ਆ, ਐਮਐਲਏ ਦਸੂਹਾ, ਰਵਿੰਦਰ ਜੀ ਸਾਡੇ ਸ਼੍ਰੋਮਣੀ ਕਮੇਟੀ ਦੇ ਸਾਡੇ ਇਸ ਇਲਾਕੇ ਦੇ ਮੈਂਬਰ ਆ, ਹਰਵੰਸ ਸਿੰਘ ਜੀ ਮੰਝਪੁਰ ਸਾਡੇ ਸਾਬਕਾ ਮੈਂਬਰ ਆ। ਇੱਥੇ ਸਾਡੇ ਬਹੁਤ ਪੰਚ ਸਰਪੰਚ ਸਾਡੇ ਜਿਹੜੇ ਪਿੰਡਾਂ ਦੇ ਨਾਲ ਦੇ ਆਏ ਆ। ਤੇ ਮੈਂ ਜਿੱਥੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਸੰਤ ਸੁਖਜੀਤ ਸਿੰਘ ਜੀ ਸੀਚੇਵਾਲ, ਇਹਨਾਂ ਦੇ ਸਾਰੇ ਜਿੰਨੇ ਨਾਲ ਮੌਜੂਦ ਸੱਜਣ ਆਏ ਆ, ਉਹਨਾਂ ਸਾਰਿਆਂ ਦਾ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਸਰਪੰਚ ਵੱਲੋਂ ਵੀ ਧੰਨਵਾਦ ਕਰਦਾ। ਵਿਕਰਮਜੀਤ ਜੀ ਸਾਡੇ, ਵਿਕਰਮ ਆਪਣੇ ਅੱਲਾ ਬਖਸ਼, ਇਹ ਵੀ ਸਾਡੇ ਯੂਥ ਦੇ ਲੀਡਰ ਆ, ਬੜੇ ਸਾਡੇ ਅਸਲੇ ਬੜਾ ਵਧੀਆ ਕੰਮ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਧਰ ਸਾਡੇ ਆਪਣੇ ਚੀਫ ਸਾਹਿਬ ਆਏ ਆ, ਨਿਰਮਲ ਸਿੰਘ ਜੀ ਟਾਂਡਾ ਰਾਮ ਸਹਾਇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਵੀ ਸਾਰੀਆਂ ਸ਼ਖਸੀਅਤਾਂ, ਸਰਪੰਚ ਸਾਡੇ ਸ਼ਤਾਬਕੋਟ ਦੇ, ਹਿੰਮਤਪੁਰ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ ਤੇ ਉਦਾਹਰਨ ਦਿੱਤੀ, ਇੱਥੇ ਐਕਸ਼ਨ ਸਾਹਿਬ ਆਏ ਆ ਇੱਕ ਸਾਡੇ ਸਾਥੀ, ਤੇ ਸਾਡੇ ਜਿਹਨਾਂ ਜੀਸੀਬੀ ਦਾ ਕੰਮ ਕਰ ਰਹੇ ਉਹ ਵੀ। ਇਹ ਮਤਲਬ ਮੈਂ ਸਮਝਦਾ ਇੱਕ ਸਾਡਾ ਧਾਰਮਿਕ ਮੇਲਾ ਆ, ਸਾਡਾ ਇਹ ਧਾਰਮਿਕ ਮੇਲਾ। ਮੇਲਾ ਇਸ ਕਰਕੇ ਮੈਂ ਧਾਰਮਿਕ ਕਹਿੰਦਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਣ ਕੇ ਇੱਥੇ ਜੁੜਦੀ ਆ, ਸਾਡੇ ਪਿੰਡ ਦੇ ਵਿੱਚ ਉਹਨਾਂ ਦੇ ਚਰਨ ਪੈਂਦੇ ਆ, ਤਾਂ ਅਸੀਂ ਆਪਣੇ ਆਪ ਨੂੰ ਧੰਨ ਭਾਗ ਸਮਝਦੇ ਆ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੇ ਲੀਡਰਾਂ ਦਾ, ਸਾਰੀ ਜਿੰਨੀ ਸੰਗਤ ਨੇ ਅੱਜ ਹਾਜ਼ਰੀ ਭਰਨੀ ਉਹਨਾਂ ਸਾਰਿਆਂ ਦਾ ਵੀ ਧੰਨਵਾਦ।